ਬ੍ਰੇਕ ਤੋਂ ਬਾਅਦ ਜਿੱਥੇ ਤੁਹਾਡਾ ਸਵਾਗਤ ਹੈ। ਹੁਣ ਆਪਾਂ ਗੱਲਬਾਤ ਕਰਾਂਗੇ ਜੀ ਵੀਰ ਸਤਪਾਲ ਸਿੰਘ ਜੌਹਲ ਸਾਹਿਬ ਦੇ ਨਾਲ, Ward 910 School Trustee and Peel District School Board ਦੇ ਵਾਈਸ ਪ੍ਰੈਜ਼ੀਡੈਂਟ ਸਾਹਿਬ। ਜੌਹਲ ਸਾਹਿਬ ਸਾਡੇ ਨਾਲ ਲਾਈਨ ਤੇ ਆ ਚੁੱਕੇ ਨੇ, ਕਰਦੇ ਹਾਂ ਭਾਊ ਜੀ ਦਾ ਸਵਾਗਤ। ਜੌਹਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਸ਼ੋਅ ਦੇ ਵਿੱਚ, ਸਤਿ ਸ਼੍ਰੀ ਅਕਾਲ।
ਹਾਂ ਬਿਲਕੁਲ ਜੀ ਅਰਸ਼, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੇ ਆਪਣੇ ਸਰੋਤਿਆਂ ਤੇ ਦਰਸ਼ਕਾਂ ਨੂੰ ਵੀ, ਜੀ ਆਇਆਂ ਨੂੰ ਜੀ।
ਕੀ ਹਾਲ ਚਾਲ, ਠੀਕ ਠਾਕ ਹੋ?
ਹਾਂਜੀ ਬਿਲਕੁਲ, ਦੇਖੋ 2025 104ਵੇਂ ਦਿਨ ਦੇ ਵਿੱਚ ਅੱਜ ਆਪਾਂ ਦਾਖਲ ਹੋ ਗਏ ਹਾਂ ਤੇ ਅਪ ਐਂਡ ਡਾਊਨ। ਵੈਸੇ ਹੁਣ ਵਿੰਟਰ ਜਿਹੜੀ ਉਹ ਚਲੀ ਗਈ ਲੱਗਦੀ ਆ, ਪਰ ਕਿਤੇ ਨਾ ਕਿਤੇ ਜਾਣੀ ਕਿ ਹਜੇ ਵੀ ਲੱਗ ਰਿਹਾ ਵੀ ਇਸ ਹਫਤੇ ਵੀ ਅੱਜ ਜਿੱਥੇ ਆਪਾਂ ਦੇਖ ਰਹੇ ਹਾਂ ਵੀ ਲਗਭਗ ਨੀਲੇ ਆਕਾਸ਼ ਦੇ ਵਿੱਚ ਸੂਰਜ ਚਮਕਦਾ ਨਜ਼ਰ ਆ ਰਿਹਾ, ਕਿਤੇ ਕਿਤੇ ਬੱਦਲਵਾਈ ਵੀ ਹੈ ਤੇ ਤਾਪਮਾਨ ਟੈਂਪਰੇਚਰ ਹੈ ਜਿਹੜਾ ਲੇਕਿਨ ਕਿ ਡਬਲ ਡਿਜਿਟ ਦੇ ਵਿੱਚ ਜਾ ਚੁੱਕਾ ਤੇ 16 ਅੱਜ ਹੋ ਜਾਣ ਦੀ ਸੰਭਾਵਨਾ ਹੈ। ਕੱਲ ਨੂੰ ਲੇਕਿਨ ਕਿ ਫੇਰ ਸਿੰਗਲ ਡਿਜਿਟ ਹੈ, ਪਰਸੋਂ ਨੂੰ ਵੀ ਸਿੰਗਲ ਡਿਜਿਟ ਹੈ ਤੇ ਲੇਕਿਨ ਵੀਰਵਾਰ ਤੋਂ ਬਾਅਦ ਫੇਰ ਇੱਕ ਵਾਰ ਬੱਦਲਵਾਈ ਕਾਫੀ ਹੱਦ ਤੱਕ ਘਟ ਜਾਣੀ ਤੇ ਭਰਵੀਂ ਧੁੱਪ ਲੱਗਣ ਦੀ ਸੰਭਾਵਨਾ ਹੈ ਤੇ ਟੈਂਪਰੇਚਰ ਹੈ ਜਿਹੜਾ ਫੇਰ ਡਬਲ ਡਿਜਿਟ ਦੇ ਵਿੱਚ ਜਾਣ ਦੀ ਸੰਭਾਵਨਾ ਸੀ। ਕੁੱਲ ਮਿਲਾ ਕੇ ਜਾਣੀ ਕਿ ਹੁਣ ਅੱਗੇ ਮੈਂ ਸਮਝਾਂਗਾ ਵੀ ਜਿਹੜਾ ਇਹ ਸਪਰਿੰਗ ਤੋਂ ਬਾਅਦ ਸਮਰ ਵੱਲ ਨੂੰ ਹੌਲੀ ਹੌਲੀ ਆਪਾਂ ਚਾਲੇ ਪਾਵਾਂਗੇ।
ਜੌਹਲ ਸਾਹਿਬ, ਬਿਫੋਰ ਆਪਾਂ ਕੁਝ ਪੋਲੀਟੀਕਲ, ਸੌਰੀ, ਲੋਕਲ ਨਿਊਜ਼ ਬਾਰੇ ਗੱਲਬਾਤ ਕਰੀਏ, ਮੈਂ ਇੱਕ ਮੇਰੇ ਮਨ ਦੇ ਵਿੱਚ ਇੱਕ ਸਵਾਲ ਸੀ ਜੋ ਮੈਂ ਡਰਾਈਵ ਕਰ ਰਿਹਾ ਸੀ ਤੇ ਕੁਝ ਇੱਕ ਲੋਕਾਂ ਨੇ ਕਹਿ ਲਓ ਕਿ ਪਿੰਚ ਵੀ ਕੀਤਾ ਇਸ ਗੱਲ ਨੂੰ, ਤੇ ਮੈਂ ਕਿਹਾ ਚਲੋ ਮੈਂ ਜੌਹਲ ਸਾਹਿਬ ਨੂੰ ਪੁੱਛਦਾ ਕਿ ਜੌਹਲ ਸਾਹਿਬ, ਇੰਗਲਿਸ਼ ਲਾਈਕ ਪਾਰਲੀਮੈਂਟ ਦੇ ਵਿੱਚ is English very necessary, like is it necessary ਕਿ ਉਹਨੂੰ ਇੰਗਲਿਸ਼ ਆਉਣੀ ਚਾਹੀਦੀ ਹੈ ਜੀ ਬੋਲਣੀ, ਕਿਉਂਕਿ ਕਈ ਲੋਕਾਂ ਨੂੰ ਕਈ ਵਾਰੀ ਨਹੀਂ ਉਸ ਲੈਵਲ ਤੇ ਇੰਗਲਿਸ਼ ਆਉਂਦੀ ਹੈ ਜੀ?
ਨਹੀਂ ਨਾ, ਕੁਝ ਲੋਕ ਖੁਦ ਆਪਣੇ ਅੰਦਰ ਹੀ ਕੰਪਲੈਕਸ ਦਾ ਸ਼ਿਕਾਰ ਹੁੰਦੇ ਆ ਜਾਂ ਕਿਤੇ ਨਾ ਕਿਤੇ ਜਾਣੀ ਮੈਂ ਖੁਦ ਵੀ ਇਹ ਤਜਰਬਾ ਕੀਤਾ ਵੀ ਪੋਲੀਟੀਕਲੀ ਵੀ ਇਹ ਗੱਲ ਜਿਹੜੀ ਆ ਉਹ ਫੈਲਾਈ ਗਈ ਆ ਆਪਣੇ ਬੈਨੀਫਿਟ ਵਾਸਤੇ, ਆਪਣੇ ਟੱਬਰ ਦੇ ਜੀਆਂ ਦੇ ਬੈਨੀਫਿਟ ਵਾਸਤੇ, ਤੇ ਵੀ ਜਾਣੀ ਕਿ ਕੁਝ ਲੋਕਾਂ ਨੂੰ ਇਸ ਕਰਕੇ ਹੀ ਰੇਸ ਵਿੱਚੋਂ ਪਾਸੇ ਰੱਖਿਆ ਜਾ ਸਕੇ ਵੀ ਕਿਉਂਕਿ ਉਹ ਇੱਥੋਂ ਦੇ ਬੋਰਨ ਨਹੀਂ ਸੀ, ਕਿਉਂਕਿ ਉਹਨਾਂ ਦੀ ਐਜੂਕੇਸ਼ਨ ਇੱਥੋਂ ਦੀ ਨਹੀਂ ਸੀ। ਜਾਣੀ ਕਿ ਇੱਥੋਂ ਦੇ ਬੋਰਨ ਹੋਣਾ, ਇੱਥੋਂ ਦੇ ਐਜੂਕੇਸ਼ਨ ਨੂੰ ਅੱਗੇ ਰੱਖ ਕੇ ਇਹ ਗੱਲ ਵਿਦੇਸ਼ਾਂ ਤੋਂ ਆਏ ਹੋਏ ਲੋਕਾਂ ਨੂੰ ਆਪਣੇ ਅੰਦਰ ਇੱਕ ਕੰਪਲੈਕਸ ਵੀ ਜਾਣੀ ਤੁਸੀਂ ਸਾਡੇ ਨਾਲੋਂ ਵੈਸੇ ਹੀ ਘਟੀਆ ਆ ਕਿਉਂਕਿ ਵੀ ਤੁਸੀਂ ਇੱਥੇ ਬੋਰਨ ਨਹੀਂ ਸੀ ਤੇ ਤੁਸੀਂ ਕਿਤੇ ਬਾਹਰੋਂ ਆਏ ਹੋ ਆ। ਅੱਛਾ, ਹੁਣ ਭਾਵੇਂ ਬਾਹਰੋਂ ਆਏ ਲੋਕ ਦੋ ਦੋ ਤਿੰਨ ਤਿੰਨ ਵਾਰ ਅੰਗਰੇਜ਼ੀਆਂ ਦੇ ਟੈਸਟ, ਆਇਲਟਸ ਤੇ ਪਤਾ ਨਹੀਂ ਹੋਰ ਕਿੱਥੇ ਕਿੱਥੇ ਉਹ ਪਿਸੇ ਹੋਣ ਅੰਗਰੇਜ਼ੀ ਦਾ ਆਪਣਾ ਗਿਆਨ ਪ੍ਰੂਵ ਕਰਨ ਦੇ ਲਈ, ਤੇ ਇੱਥੇ ਬੋਰਨ ਲੋਕ ਭਾਵੇਂ ਓਨੇ ਅੰਗਰੇਜ਼ੀ ਦੇ ਗਿਆਨ 'ਚ ਨਾ ਹੀ ਪਿਸੇ ਤੇ ਪਿਸੀਆਂ ਹੋਣ, ਪਰ ਕਿਉਂਕਿ ਜਸਟ ਉਹਨਾਂ ਦਾ ਜਨਮ ਇੱਥੇ ਸੀ, ਇਸ ਕਰਕੇ ਜਾਣੀ ਇਹਨੂੰ ਇੱਕ ਡਿਸਕ੍ਰਿਮੀਨੇਸ਼ਨ ਟੂਲ ਵੀ ਮੈਂ ਸਮਝਾਂਗਾ ਬਣਾ ਲਿਆ ਗਿਆ ਲੈਂਗੁਏਜ ਦੇ ਬੇਸ ਤੇ, ਜੋ ਕਿ ਸਾਡੇ ਚਾਰਟਰ ਆਫ ਰਾਈਟਸ ਦੇ ਵਿੱਚ ਅਲਾਊਡ ਹੀ ਨਹੀਂਗਾ ਵੀ ਇਸ ਗੱਲ ਨੂੰ ਹੀ ਅੱਗੇ ਲਿਆਂਦਾ ਜਾ ਸਕੇ। ਹੁਣ ਮੈਂ ਸਮਝਾਂਗਾ ਵੀ ਜਿਹੜੇ ਐਮਐਮਏ, ਡਬਲ ਡਬਲ ਐਮਐਮਏ ਉੱਥੋਂ ਕਰਕੇ ਆਇਓ ਆ, ਅੰਗਰੇਜ਼ੀਆਂ ਇੰਨੇ ਇੰਨੇ ਸਾਲ ਪੜ੍ਹੀਆਂ, ਹੁਣ ਜਿੱਦਾਂ ਕੋਈ ਕੈਨੇਡਾ ਦਾ ਬੋਰਨ, ਅਮਰੀਕਾ ਦਾ ਬੋਰਨ ਵਿਅਕਤੀ ਅਰਸ਼, ਸਾਡੇ ਵਾਂਗੂ ਕਦੀ ਪੰਜਾਬੀ ਨਹੀਂ ਬੋਲ ਸਕੂ ਕਿਉਂਕਿ ਉਹ ਪੰਜਾਬ ਦਾ ਬੋਰਨ ਨਹੀਂ ਹੈ, ਉੱਥੇ ਦੀ ਪੜ੍ਹਾਈ ਨਹੀਂ ਹੈ।
ਕਰੈਕਟ।
ਇਦਾਂ ਹੀ ਜਿਹੜੇ ਵਿਦੇਸ਼ਾਂ ਤੋਂ ਲੋਕ ਆਉਣਗੇ, ਉਹਨਾਂ ਦਾ ਐਕਸੈਂਟ ਤੇ ਰਹੂਗਾ, ਉਹ ਕਦੇ ਵੀ ਉਦਾਂ ਬੋਲਦੇ ਬੋਲਦੀਆਂ ਨਜ਼ਰ ਨਹੀਂ ਆਉਣਗੇ ਜਿੱਦਾਂ ਇੱਕ ਕੈਨੇਡੀਅਨ ਬੋਰਨ ਤੇ ਇੱਥੋਂ ਪੜ੍ਹੇ ਲਿਖੇ ਲੋਕ ਨਜ਼ਰ ਆਉਣਗੇ। ਪਰ ਮੈਂ ਸਮਝਾਂਗਾ ਵੀ ਇਹ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਵਿਦੇਸ਼ਾਂ ਤੋਂ ਆਇਆਂ ਦੀ ਨੌਲੇਜ ਜਿਹੜੀ ਹੈ ਕਈ ਵਾਰੀ ਇਨ ਡੈਪਥ ਇਸ਼ੂਜ਼ ਤੇ ਬਹੁਤ ਵੱਡੀ ਹੁੰਦੀ ਆ ਇੱਥੋਂ ਦੇ ਬੋਰਨ ਲੋਕਾਂ ਤੋਂ ਵੱਧ।
ਕਰੈਕਟ।
ਨਹੀਂ ਤੇ ਤੁਸੀਂ ਦੇਖੋ ਕਿ ਕੈਨੇਡਾ ਦੀ ਪਾਰਲੀਮੈਂਟ ਆ, ਸਾਰੀਆਂ ਹੀ ਪ੍ਰੋਵਿੰਸ਼ੀਅਲ ਜਿੰਨੀਆਂ ਪਾਰਲੀਮੈਂਟਸ ਹੈਗੀਆਂ, ਸਾਰੀਆਂ ਜਿੰਨੀਆਂ ਸਿਟੀ ਕੌਂਸਲਾਂ ਹੈ, ਰੀਜਨਲ ਕੌਂਸਲ ਹੈ, ਸਕੂਲ ਬੋਰਡ ਹੈ, ਇਹਦੇ ਵਿੱਚ ਕੈਨੇਡੀਅਨ ਬੋਰਨ ਲੋਕ ਹੀ ਆ, ਭਰੇ ਪਈ ਆ ਜੀ ਇਹ ਸਾਰੇ ਅਦਾਰੇ ਕੈਨੇਡੀਅਨ ਬੋਰਨ ਲੋਕਾਂ ਨਾਲ, ਕੈਨੇਡਾ ਦੇ ਪੜ੍ਹੇ ਹੋਏ ਲੋਕਾਂ ਨਾਲ। ਤੇ ਕੈਨੇਡਾ ਦੇ ਲੋਕ ਇਦਾਂ ਦੀਆਂ ਸਮੱਸਿਆਵਾਂ 'ਚ ਜਿਨ੍ਹਾਂ 'ਚ ਅੱਜ ਪਿਸ ਰਹੇ ਆ, ਵੀ ਉਹ ਪਿਸਣੇ ਸੁਣ ਥੋੜ੍ਹਾ ਚਾਹੀਦੇ ਸੀ ਵੀ ਜੇ ਕੈਨੇਡੀਅਨ ਬੋਰਨ ਹੋਣਾ, ਕੈਨੇਡੀਅਨ ਪੜ੍ਹੇ ਲਿਖੇ ਹੋਣਾ, ਸਾਰੇ ਸਮੱਸਿਆਵਾਂ ਦਾ ਹੱਲ ਹੁੰਦਾ।
ਕਰੈਕਟ।
ਸੋ ਇਸ ਕਰਕੇ ਜਿਹੜੀ ਇਹ ਗੱਲ ਬਣਾਈ ਗਈ ਵੀ ਉੱਥੇ ਜਾ ਕੇ ਬੋਲੂ ਕੀ, ਐਡਾ ਵੈਸੇ ਬੋਲਣ ਦੀ ਲੋੜ ਵੀ ਨਹੀਂ ਹੁੰਦੀ। ਬਹੁਤ ਸਾਰੇ ਮਸਲੇ ਤੁਸੀਂ ਚੁੱਪ ਰਹਿ ਕੇ ਹੱਲ ਕਰਦੇ ਹੋ ਅਰਸ਼।
ਬਿਲਕੁਲ ਬਿਲਕੁਲ ਜੋਸਫ, ਕਰੈਕਟਲੀ, ਵੈਲ ਸੈਡ।
ਇਹ ਸਮਝਦਾਰ ਲੋਕਾਂ ਨੇ ਆਪਾਂ ਨੂੰ ਪੰਜਾਬ 'ਚ ਤੇ ਪਤਾ ਨਹੀਂ ਨਾ ਵੀ ਇੰਟਰਪ੍ਰੀਟਰ ਕੀ ਹੁੰਦਾ ਜੀ, ਟਰਾਂਸਲੇਸ਼ਨ ਕੀ ਹੁੰਦੀ ਹੈ ਜੀ।
ਵੈਲ ਸੈਡ। ਵੈਲ ਸੈਡ, ਵੈਲ ਸੈਡ ਜੀ।
ਇਹਨਾਂ ਨੇ ਸਮਝ ਨਾਲ ਮੁਲਕ ਨੰਬਰ 1 ਬਣਾਏ ਸੀ ਵੀ ਇਹਨਾਂ ਨੂੰ ਸਮੱਸਿਆ ਹੱਲ ਕਰਨ ਵਾਲੇ ਆਈਡੀਆਜ਼ ਤੇ ਕੰਮ ਕੀਤਾ ਇਹਨਾਂ ਨੇ।
ਕਰੈਕਟ।
ਇਹਨਾਂ ਨੇ ਭਾਸ਼ਾਵਾਂ ਦੇ ਫਰਾਟਿਆਂ ਤੇ ਕੰਮ ਨਹੀਂ ਕੀਤਾ।
ਹੂੰ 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 ਹੂੰ
ਉਹ ਫਰਾਟੇ ਭਾਵੇਂ ਨਹੀਂ ਵੀ ਆਉਂਦੇ, ਤੁਸੀਂ ਇਸ਼ਾਰੇ ਨਾਲ ਵੀ ਸਮਝਾ ਦਿੱਤਾ ਨਾ ਵੀ ਆਹ ਸਮੱਸਿਆ ਤੇ ਆਹ ਇਹਦਾ ਹੱਲ ਆ, ਤੇ ਉੱਤੇ ਕੰਮ ਕਰ ਲਿਆ ਜਾਂਦਾ ਜੀ।
ਐਂਡ ਐਡਿੰਗ ਟੂ your ਗੱਲਬਾਤ ਜੌਹਲ ਸਾਹਿਬ, ਕਈ ਲੋਕ ਹੁਣ ਵੋਟ ਪਾਉਣ ਜਾਣਗੇ। ਸੌਰੀ, ਮੈਂ ਕਿਸੇ ਦਾ ਪੱਖ ਨਹੀਂ ਲੈ ਰਿਹਾ, ਇੱਕ ਨਿਊਟਰਲ ਮੀਡੀਆ ਹੈ ਡਿਪਾਰਟਮੈਂਟ। ਤੁਸੀਂ ਇਹ ਨਾ ਕਹੋ ਕਿ ਯਾਰ ਇਹਨੂੰ ਤਾਂ ਇੰਗਲਿਸ਼ ਆਉਂਦੀ ਨਹੀਂ, ਇਹਨੂੰ ਕੀ ਵੋਟ ਪਾਉਣਾ। ਸ਼ਾਇਦ ਉਸ ਬੰਦੇ ਦੇ ਵਿੱਚ ਉਹ ਦਰਦ ਆ, ਉਹ ਹਿੰਮਤ ਸੀ, ਉਹਨੇ ਆਪਣੇ ਆਪ ਨੂੰ ਉਸ ਲੈਵਲ ਤੇ ਲੈ ਕੇ ਆਂਦਾ। ਸ਼ਾਇਦ ਉਹਦੇ ਮਨ ਦੇ ਵਿੱਚ ਤੁਹਾਡੇ ਜਿੱਦਾਂ ਜੌਹਲ ਸਾਹਿਬ ਨੇ ਕਿਹਾ ਕਿ ਆਈਡੀਆਜ਼ ਦੂਜੇ ਤਿਗਣੇ ਹੋਣ ਜੋ ਲੈ ਕੇ ਆ ਸਕਦਾ ਪਾਰਲੀਮੈਂਟ ਦੇ ਵਿੱਚ, ਸਾਡੇ ਬੈਨੀਫਿਟ ਲਈ ਹੋਵੇ। ਅਸੀਂ ਥੋੜੀ ਉਹਨੂੰ ਕਿਹਾ ਕਿ ਯਾਰ ਇਹਨੂੰ ਤਾਂ ਇੰਗਲਿਸ਼ ਆਉਂਦੀ ਨਹੀਂ, ਇਹਨੂੰ ਨਾ ਵੋਟ ਪਾਉਣਾ, ਛੱਡ ਪਰਾਂ, ਰਹਿਣ ਦੇ, ਇਹਨੂੰ ਵੋਟ ਪਾਉਂਦੇ, ਇਹਨੂੰ ਅੰਗਰੇਜ਼ੀ ਆਉਂਦੀ ਹੈ। ਕੀ ਪਤਾ ਉਹੀ ਅੰਗਰੇਜ਼ੀ ਬੋਲਣ ਵਾਲਾ ਚੁੱਪਚਾਪ ਬੈਠਾ ਕੁਝ ਕਰੇ ਨਾ।
ਔਰ ਅਰਸ਼, ਬਿਲਕੁਲ ਦੇਖੋ, ਮੇਰੀ ਗੱਲ ਸੁਣੋ, ਜਿੱਦਾਂ ਨਾ ਆਪਣੇ ਘਰਾਂ ਦੇ ਵਿੱਚ ਇਹ ਇੱਕ ਅਟੱਲ ਸਚਾਈ ਸਦੀਆਂ ਤੋਂ ਚੱਲੀ ਆ ਰਹੀ, ਮੈਂ ਦਹਾਕਿਆਂ ਤੋਂ ਨਹੀਂ ਕਹਿ ਰਿਹਾ, ਸਦੀਆਂ ਤੋਂ ਕਹਿ ਰਿਹਾ ਵੀ ਮੁੰਡਾ ਜੰਮਣਾ, 6 ਕੁੜੀਆਂ ਹੋ ਗਈਆਂ ਤਸੱਲੀ ਨਹੀਂ ਹੋਣੀ।
ਹੂੰ ਹੂੰ
ਮੁਹੰਮਦ ਸਦੀਕ ਦੇ 6 ਕੁੜੀਆਂ ਹੋ ਗਈਆਂ, ਮਤਲਬ ਮੁੰਡਾ ਜ਼ਰੂਰ ਹੋਣਾ ਚਾਹੀਦਾ।
ਹੂੰ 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 ਜੀ।
ਅੱਛਾ, ਮੁੰਡੇ ਨੂੰ ਸਭ ਕੁਝ ਮਿਲਣਾ ਚਾਹੀਦਾ, ਕੁੜੀ ਨੂੰ ਪੜ੍ਹਾਤਾ ਜੀ, ਵਿਆਹ ਕਰਾਤਾ ਜੀ, ਉਹਦਾ ਚੂੜਾ ਪਾ ਕੇ ਚੱਲ ਜਾਵੇ, ਇੰਨਾ ਹੀ ਬਹੁਤ ਆ ਜੀ।
ਹਾਂ।
ਅੱਛਾ, ਪੜ੍ਹਾਇਆ ਤੇ ਵਿਆਹਿਆ ਤੇ ਮੁੰਡੇ ਨੂੰ ਵੀ ਸੀ, ਪਰ ਉਹ ਅਹਿਸਾਨ ਨਹੀਂ ਬਣਿਆ। ਘਰ ਆ ਜਿਹੜਾ ਮਾਂ ਪਿਓ ਦਾ, ਉਹ ਮੁੰਡੇ ਨੂੰ ਮਿਲਣਾ ਜੀ, ਇਹ ਪਰੰਪਰਾ ਚੱਲੀ ਆ ਰਹੀ ਆ।
ਚੱਲੀ ਆ ਰਹੀ ਹੈ, ਬਿਲਕੁਲ ਜੀ।
ਜ਼ਮੀਨ ਮੁੰਡੇ ਨੂੰ ਮਿਲਣੀ ਆ ਜੀ, ਇਹ ਪਰੰਪਰਾ ਚੱਲੀ ਆ ਰਹੀ ਆ।
ਮੁੰਡੇ ਨੂੰ ਮਿਲਣੀ।
ਕੁੜੀ ਮੰਗ ਲਏ ਤੇ ਲੜਾਈ ਪੈ ਜਾਣੀ ਆ, ਅਦਾਲਤਾਂ 'ਚ ਕੇਸ ਚੱਲ ਜਾਣੇ ਆ, ਲਓ ਜੀ ਜ਼ਮੀਨ ਮੰਗ ਲਈ।
ਹੂੰ
ਮੁੰਡੇ ਨੇ ਜ਼ਮੀਨ ਮੰਗ ਲਈ, ਕੋਈ ਉਲਾਂਭਾ ਨਹੀਂ ਬਣਿਆ।
ਹੂੰ
ਕੁੜੀ ਨੇ ਜ਼ਮੀਨ ਮੰਗ ਲਈ, ਉਲਾਂਭਾ ਬਣ ਗਿਆ।
ਹੂੰ
ਜਦ ਕਿ ਇੱਕ ਪਿਤਾ ਦੇ ਘਰ ਜਿਹੜਾ ਵੀ ਬੱਚਾ ਪੈਦਾ ਹੋਇਆ, ਬਰਾਬਰ ਦਾ ਹੱਕ ਆ, ਭਾਵੇਂ ਉਹ ਮੁੰਡਾ ਤੇ ਕੁੜੀ ਆ।
ਕਰੈਕਟ।
ਉਹ ਜਿੱਦਾਂ ਜਾਣੀ ਕਿ ਇਹ ਗੱਲ, ਇਹ ਵਿਤਕਰਾ, ਇਹ ਡਿਸਕ੍ਰਿਮੀਨੇਸ਼ਨ ਮੁੰਡਿਆਂ ਨੂੰ ਬਹੁਤ ਰਾਸ ਆ ਰਿਹਾ।
ਕਦੀ ਭਰਾਵਾਂ ਨੇ ਨਹੀਂ ਇਹ ਗੱਲ ਚੁੱਕੀ ਵੀ ਉਹਨਾਂ ਦੀ ਅਣਖ ਜਾਗ ਪਵੇ ਵੀ ਸਾਡੀਆਂ ਭੈਣਾਂ ਦਾ ਹੱਕ ਮਾਰ ਕੇ ਸਾਨੂੰ ਕਿਉਂ ਦੇ ਰਹੇ ਹੋ, ਅਸੀਂ ਨਹੀਂ ਲੈਣਾ।
ਕਰੈਕਟ।
ਵੀ ਕੁੜੀਆਂ ਛੱਡ ਕੇ ਚੱਲ ਜਾਣ, ਮੁੰਡਿਆਂ ਨੇ ਕਦੀ ਕਿਹਾ ਜੀ ਕੁੜੀਆਂ ਨੂੰ ਦੇ ਦਿਓ, ਅਸੀਂ ਛੱਡ ਕੇ ਚੱਲ ਜਾਂਦੇ ਹਾਂ? ਇਹ ਤਾਂ ਹੀ ਇਹ ਗੱਲ ਮੈਨੂੰ ਲੱਗਦਾ ਵੀ ਕੈਨੇਡੀਅਨ ਬੋਰਨ ਕੈਂਡੀਡੇਟਸ ਨੂੰ ਕਈ ਬੜੀ ਬੜੀ ਰਾਸ ਆਉਂਦੀ ਹੈ ਵੀ ਜਿਹੜੇ ਫੋਰਨ ਬੋਰਨ ਤੇ ਟ੍ਰੇਨਡ ਜਿਹੜੇ ਇੱਥੇ ਆ ਕੇ ਕੈਂਡੀਡੇਟ ਬਣਦੇ ਲੋਕ, ਵੀ ਉਹਨਾਂ ਨੂੰ ਦਬਾਈ ਚੱਲੋ ਵੀ ਤੁਸੀਂ ਇੱਥੇ ਤੇ ਬੋਰਨ ਨਹੀਂ, ਤੁਸੀਂ ਇੱਥੇ ਤੇ ਪੜ੍ਹੇ ਲਿਖੇ ਨਹੀਂ, ਤੁਸੀਂ ਸਾਡੇ ਵਾਂਗੂ ਅੰਗਰੇਜ਼ੀ ਨਹੀਂ ਬੋਲ ਸਕਦੇ।
ਦਬਾਈ ਚਲੋ। ਬਿਲਕੁਲ।
ਉਹ ਕੈਨੇਡੀਅਨ ਬੋਰਨ ਲੋਕਾਂ ਨੇ ਨਹੀਂ ਕਦੀ ਕਿਹਾ ਵੀ ਇਹ ਡਿਸਕ੍ਰਿਮੀਨੇਸ਼ਨ ਨਾ ਕਰੋ। ਸੋ ਇਸ ਕਰਕੇ ਮੈਂ ਸਮਝਾਂਗਾ ਕਿ ਥੋੜਾ ਜਿਹਾ ਆਪਾਂ ਇਹ ਤੁਲਨਾਤਮਕ ਅਧਿਐਨ ਕਰੀਏ।
ਰਾਈਟ, ਬਿਲਕੁਲ, ਵੈਲ ਸੈਡ.
ਇਹਨਾਂ ਮੁਲਕਾਂ ਨੇ ਤਰੱਕੀਆਂ ਇਸ ਕਰਕੇ ਨਹੀਂ ਸੀ ਕੀਤੀਆਂ ਵੀ ਫਰਾਟੇ ਹੈ, ਇਹਨਾਂ ਲੋਕਾਂ ਨੇ ਤਰੱਕੀਆਂ ਕੀਤੀਆਂ ਸੀ ਵੀ ਇਹਨਾਂ ਨੇ ਆਈਡੀਆਜ਼ ਤੇ ਕੰਮ ਕੀਤਾ, ਭਾਵੇਂ ਉਹ ਆਈਡੀਆ ਸਮੱਸਿਆ ਨੂੰ ਹੱਲ ਕਰਨ ਵਾਲਾ ਕਿਸੇ ਨੇ ਇਸ਼ਾਰੇ ਨਾਲ ਹੀ ਕਿਉਂ ਨਹੀਂ ਸਮਝਾਤਾ।
Right, well said, Johal Sahib.
ਇਸ ਗੱਲ ਦਾ ਸਬੂਤ ਤੁਸੀਂ ਸਾਡੇ ਜਾ ਕੇ ਵਾਰਡ 9-10 ਦੇ ਸਕੂਲ ਦੇਖ ਲਓ, ਪਿਛਲੇ 2 ਸਾਲਾਂ ਤੇ ਪਿਛਲੇ 20 ਸਾਲਾਂ ਦੀ ਹਿਸਟਰੀ ਤੁਸੀਂ ਤੁਲਨਾਤਮਕ ਅਧਿਐਨ ਕਰ ਲਓ, ਤੁਹਾਨੂੰ ਫਰਕ ਨਜ਼ਰ ਆਏਗਾ।
Correct, very well said, Johal Sahib. ਬਹੁਤ ਬਹੁਤ ਧੰਨਵਾਦ, ਤੁਸੀਂ ਡਟ ਕੇ ਬੋਲੇ ਹੋ ਜੀ। ਸੋ 28 ਅਪ੍ਰੈਲ ਨੂੰ ਵੋਟ ਹੈ ਜੀ, ਜ਼ਰੂਰ ਵੋਟ ਪਾਓ ਜੀ, ਤੁਹਾਡਾ ਹੱਕ ਹੈ, ਤੁਹਾਡਾ ਰਾਈਟ ਹੈ, ਬਟ ਸੋਚ ਸਮਝ ਕੇ ਤੁਸੀਂ ਵੋਟ ਪਾਉਣਾ ਇਸ ਵਾਰ। 905 813 1320।
ਮਤਲਬ ਇਹ ਗੱਲ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਕਿਉਂਕਿ ਮੈਂ ਫੋਰਨ ਬੋਰਨ ਹਾਂ, ਇਹਦੇ ਵਿੱਚ ਮੇਰਾ ਕੋਈ ਇਹ ਬਾਇਸਡ ਐਂਗਲ ਨਹੀਂ ਹੈ।
ਨਹੀਂ, ਬਿਲਕੁਲ ਬਿਲਕੁਲ। ਜੌਹਲ ਸਾਹਿਬ, ਡੈਡ ਹੁਣੀ ਵੀ ਜਦੋਂ ਆਏ ਸੀ, ਉਹਨਾਂ ਨੂੰ ਕਿਹੜੀ ਇੰਗਲਿਸ਼ ਉਦੋਂ ਆਉਂਦੀ ਸੀ? ਫਿਰ ਵੀ ਅੱਜ ਉਸ ਲੈਵਲ ਤੇ ਪਹੁੰਚ ਕੇ ਉਹ ਆਪਣਾ ਗੁਜ਼ਾਰਾ ਕਰ ਸਕਦੇ ਨੇ ਜੀ। ਉਹਨਾਂ ਨੇ ਉਸ ਲੈਵਲ ਤੇ ਪਹੁੰਚਾਇਆ ਆਪਣੇ ਆਪ ਨੂੰ, ਬਿਲਕੁਲ।
ਯੈਸ, ਕਿਉਂਕਿ ਜੇ ਅੰਗਰੇਜ਼ੀ ਜਾਂ ਫਰਾਟੇ ਹੀ ਹੋਵੇ ਨਾ, ਫਿਰ ਤੇ ਇਹ ਫਰਾਟਿਆਂ ਵਾਲੇ ਦੇਸ਼ਾਂ ਤੋਂ ਲੋਕਾਂ ਨੂੰ ਲੈ ਕੇ ਆਉਣ, ਇਹ ਸਾਰਿਆਂ ਨੂੰ ਇਕੁਅਲ ਓਪਰਚੁਨਿਟੀ ਦਿੰਦੇ ਆ ਵੀ ਕਿਸੇ ਦਾ ਵੀ ਆਈਡੀਆ ਹੋ ਸਕਦਾ ਕਿਸੇ ਕੰਟਰੀ ਨੂੰ ਆਪਣੇ ਜੀਵਨ ਨੂੰ ਬੈਟਰ ਬਣਾਉਣ ਦੇ ਲਈ।
ਹੂੰ ਹੂੰ ਹੂੰ, ਹੂੰ,
ਚਲੋ ਕੀਤੇ ਤੇ ਬਹੁਤ ਵੱਡੀ ਹੱਦ ਦੇ ਵਿੱਚ ਲੋਕਾਂ ਨੇ ਕਈ ਵਾਰੀ ਇੱਥੇ ਆ ਕੇ ਉਜਾੜੇ ਹੀ ਹੁੰਦੇ ਆ, ਜਦੋਂ ਮੌਕੇ ਮਿਲਦੇ ਆ ਸਿਸਟਮਾਂ ਨੂੰ ਦੁਰਉਪਯੋਗ ਕਰਦੇ ਆ, LMIA ਵਰਗੀਆਂ ਲੁੱਟਾਂ ਮਚਾਉਂਦੇ ਆ।
ਹਾਂ, ਬਿਲਕੁਲ। ਕਰੈਕਟ।
ਮਤਲਬ ਹੁਣ ਕੈਨੇਡੀਅਨ ਬੋਰਨ ਨੇ ਕਿੰਨੀਆਂ ਕਿ ਲੁੱਟਾਂ ਮਚਾਈਆਂ ਜਿਹੜੀਆਂ ਵਿਦੇਸ਼ਾਂ ਤੋਂ ਆਏ ਲੋਕਾਂ ਨੇ ਇੱਥੇ ਸਿਸਟਮ ਦੀਆਂ ਢਿੱਲਾਂ ਨੂੰ ਦੇਖ ਕੇ ਮਚਾਈਆਂ।
ਕਰੈਕਟ।
ਸੋ ਉਹ ਗੱਲਾਂ ਵੱਖਰੀਆਂ ਨੇ, ਪਰ ਇਹਨਾਂ ਦਾ ਜਿਹੜਾ ਇੱਕ ਬੜਾ ਪਵਿੱਤਰ ਇਹ ਵਿਚਾਰ ਆ ਵੀ ਹਰ ਇੱਕ ਜਿਹੜਾ ਇਨਸਾਨ ਆ ਉਹ ਯੂਨੀਕ ਆ ਤੇ ਉਹਦਾ ਜਿਹੜਾ ਆਈਡੀਆ ਆ ਨਾ ਕਿਸੇ ਸਮੱਸਿਆ ਨੂੰ ਹੱਲ ਕਰਨ ਦਾ, ਉਹ ਸਹਾਈ ਹੋ ਸਕਦਾ।
ਯੂਨੀਕ ਹੈ ਜੀ। ਕਰੈਕਟ, ਕਰੈਕਟ, ਬਿਲਕੁਲ।
ਸੋ ਇਸ ਕਰਕੇ ਮੈਂ ਸਮਝਾਂਗਾ ਵੀ ਭਰਾਵਾਂ ਨੂੰ ਵੀ ਭੈਣਾਂ ਦਾ ਜਦੋਂ ਹੱਕ ਘਰਾਂ ਦੇ ਵਿੱਚ ਮਰਦਾ, ਉਹਨਾਂ ਨੂੰ ਬੋਲ ਪੈਣਾ ਚਾਹੀਦਾ, ਥੋੜੀ ਜਿਹੀ ਆਪਣੀ ਉਦੋਂ ਜ਼ਮੀਰ ਜੁਰਤ ਜਗਾ ਲੈਣੀ ਚਾਹੀਦੀ ਜਿਹੜੀ ਕਈ ਵਾਰੀ ਮਰੀ ਲੱਗਦੀ ਹੈ ਵੀ ਆਪ ਉਹ ਸਾਰਾ ਕੁਝ ਹੜੱਪ ਲੈਣਾ ਤੇ ਆਪ ਚੁੱਪ ਕੀਤੇ ਰਹਿਣਾ ਵੀ ਭੈਣਾਂ ਨਾਲ ਜੋ ਹੋ ਰਿਹਾ।
ਹੂੰ
ਇਦਾਂ ਹੀ ਜਿਹੜੇ ਕੈਨੇਡੀਅਨ ਬੋਰਨ, ਜਦੋਂ ਇਹ ਗੱਲ ਚੱਲਦੀ ਆ ਵੀ ਇਹ ਤਾਂ ਜੀ ਕੈਂਡੀਡੇਟ ਕੈਨੇਡੀਅਨ ਬੋਰਨ ਨਹੀਂ ਹੈ, ਉਹਨਾਂ ਨੂੰ ਬੋਲਣਾ ਚਾਹੀਦਾ ਵੀ ਇਹ ਡਿਸਕ੍ਰਿਮੀਨੇਸ਼ਨ ਇਸ ਬੇਸ ਤੇ ਅਸੀਂ ਚਾਰਟਰ ਆਫ ਰਾਈਟਸ ਦੇ ਵਿੱਚ ਨਹੀਂ ਜਸਟ ਇਸ ਕਰਕੇ ਕਰ ਸਕਦੇ ਵੀ ਕੋਈ ਬੰਦਾ ਇੱਥੋਂ ਦਾ ਬੋਰਨ ਨਹੀਂ ਹੈ।
ਹੂੰ ਕੱਲ ਜੀ, ਕੱਲ ਜੌਹਲ ਸਾਹਿਬ ਜਾਣ ਦਾ ਮੌਕਾ ਮਿਲਿਆ ਜੀ ਡਿਕਸੀ ਗੁਰਦੁਆਰਾ, ਐਂਡ ਕੱਲ ਉੱਥੇ ਜਦੋਂ ਵਿਸਾਖੀ ਦਾ ਮਾਹੌਲ, ਸੰਗਤਾਂ ਪਹੁੰਚੇ ਤਾਂ ਭਾਈ ਸਾਹਿਬ ਜੋ ਕਥਾ ਕਰ ਰਹੇ ਸੀ, ਜੋ ਗੱਲਬਾਤ ਕਰ ਰਹੇ ਸੀ, ਜੋ ਆਪਣੇ ਵਿਚਾਰ ਦੇ ਰਹੇ ਸੀ, ਜੋ ਹਿਸਟਰੀ ਦੱਸ ਰਹੇ ਸੀ, ਉਦੋਂ ਉਹਨਾਂ ਨੇ ਇੱਕ ਗੱਲ ਬੜੀ ਪਿਆਰੀ ਕੀਤੀ ਜੌਹਲ ਸਾਹਿਬ, ਜੋ ਮੈਨੂੰ ਬੜੀ ਮਨ ਨੂੰ ਲੱਗੀ ਕਿ ਹਾਲੇ ਵੀ ਆ ਤੁਹਾਡੀ ਜਿਹੜੀ ਗੱਲ ਹੈ ਨਾ, ਇਸ ਨੂੰ ਨਾਲ ਜੋੜਦੇ ਹੋਏ ਕਹਿੰਦੇ ਹਾਲੇ ਵੀ ਸਾਡੇ ਜਿਹੜੇ ਘਰ ਦੇ ਬਹੁਤ ਬਜ਼ੁਰਗ ਹੋਣਗੇ, ਜਦੋਂ ਕਹਿੰਦੇ ਨੇ ਕਿ ਧੀ ਜੰਮ ਗਈ, ਉਹ ਕਹੋਗੇ ਅੱਛਾ ਧੀ ਜੰਮ ਗਈ, ਲਾਈਕ ਹਾਲੇ ਵੀ ਸਾਡੇ ਉਸ ਮੈਂਟੈਲਿਟੀ ਹੈਗੀ ਆ ਜੀ, ਭਾਵੇਂ ਅਸੀਂ ਮੰਨੀਏ ਨਾ ਮੰਨੀਏ, ਬਟ ਅੱਜ ਦੀ ਡੇਟ ਬਹੁਤ ਐਡਵਾਂਸ ਹੋ ਚੁੱਕੀ ਹੈ ਜੀ। ਪਰ ਕਿਤੇ ਨਾ ਕਿਤੇ ਜੌਹਲ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਹਾਲੇ ਵੀ ਵੰਡ ਵਡਾਈਆ, ਕੁੜੀ ਧੀ, ਦਹੇਜ, ਬੋਝ, ਇਹ ਹਾਲੇ ਵੀ ਹੈਗਾ ਜੌਹਲ ਸਾਹਿਬ।
ਅਰਸ਼, ਇਹ ਉੱਥੇ ਤਾਂ ਮਤਲਬ ਕਈ ਚੀਜ਼ਾਂ ਸਾਡੇ ਖੂਨ 'ਚ, ਰਗਾਂ 'ਚ, ਹੱਡਾਂ 'ਚ ਰਚ ਜਾਂਦੀਆਂ। ਇਹ ਵਿਤਕਰੇ ਅਸੀਂ ਜਿੱਥੋਂ ਜਿੱਥੇ ਵੀ ਜਾਣੀ ਕਿ ਟੈਚੀ ਉੱਥੋਂ ਚੁੱਕ ਕੇ ਜਾਂ ਖਾਲੀ ਹੱਥ ਵੀ ਭੱਜੇ ਆ ਪੰਜਾਬ ਤੋਂ, ਇਹ ਦੁਨੀਆ ਭਰ 'ਚ ਨਾਲ ਲੈ ਕੇ ਆਏ ਤੇ ਆਈਆਂ ਜੀ। ਕਿਉਂਕਿ ਇੱਥੇ ਆ ਤੁਹਾਨੂੰ ਅਖਬਾਰਾਂ ਪਿਛਲੇ 20 ਸਾਲਾਂ ਦੀਆਂ ਕੱਢ ਲਓ, 25 ਸਾਲਾਂ ਦੀਆਂ, ਇਸ਼ਤਿਹਾਰ ਛਪਦੇ ਰਹੇ ਵੀ ਅਬੋਰਸ਼ਨ ਇੱਥੇ ਨਹੀਂ ਹੁੰਦਾ ਤੇ ਜਾ ਕੇ ਕਰਾ ਲਓ ਜੀ ਅਮਰੀਕਾ 'ਚ। ਸੋ ਮੇਰੇ ਕਹਿਣ ਦਾ ਮਤਲਬ ਇੱਥੇ ਆ ਕੁੜੀਆਂ ਬਰੈਂਪਟਨ ਦੇ ਵਿੱਚ ਤੁਸੀਂ ਆਪਣੇ ਪਰਿਵਾਰਾਂ 'ਚ ਮੈਜੋਰਟੀ ਤੁਹਾਨੂੰ ਦੱਸ ਦੇਣਗੀਆਂ, ਉਹਨਾਂ ਨਾਲ ਜਾ ਕੇ ਗੱਲ ਕਰ ਲਓ ਵੀ ਤੁਹਾਡੇ ਨਾਲ ਘਰਾਂ ਦੇ ਵਿੱਚ ਵਿਵਹਾਰ ਕਿੱਦਾਂ ਦਾ ਹੁੰਦਾ ਹੈ, ਤੁਹਾਡੇ ਭਰਾਵਾਂ ਨਾਲ ਕਿੱਦਾਂ ਦਾ ਹੁੰਦਾ ਹੈ। ਤੁਹਾਨੂੰ ਆਪੇ ਫੁੱਟ ਫੁੱਟ ਕੇ ਰੋ ਰੋ ਕੇ ਕੁੜੀਆਂ ਦੱਸ ਦੇਣਗੀਆਂ ਵੀ ਆਹ ਹੁੰਦਾ ਸਾਡੇ ਨਾਲ।
Right right right
ਸੋ ਇਸ ਕਰਕੇ ਇੱਥੇ ਜਦੋਂ ਹੁਣ ਜ਼ਮੀਨਾਂ ਵਿਕਦੀਆਂ, ਕੁੜੀਆਂ ਹੀ ਸਾਨੂੰ ਦੱਸਦੀਆਂ ਵੀ ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਜੀ, ਸਾਡਾ ਉਹ ਚੁੱਪ ਕਰਕੇ ਭਰਾਵਾਂ ਦੇ ਵਿੱਚ ਤੇ ਪਿਓ ਨੇ ਮਤਲਬ ਵੰਡ ਲਿਆ ਜੀ ਆਪਸ ਵਿੱਚ। ਇੱਥੇ ਬਰੈਂਪਟਨ ਦੇ ਵਿੱਚ, ਸਰੀ ਦੇ ਵਿੱਚ, ਸਰੀ ਦੇ ਵਿੱਚ ਮਰਨ ਲੱਗਾ ਇੱਕ ਪਿਓ ਕੀ ਕਰਕੇ ਗਿਆ ਸੀ ਵਸੀਅਤ, 5% ਕੁੜੀਆਂ ਨੂੰ ਤੇ 95% ਮੁੰਡਿਆਂ ਨੂੰ।
ਹੈਗੀ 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 ਹੈਗੀ
ਜੱਜ ਨੇ ਚੁੱਕਿਆ ਉਹ ਮਾਰੀ ਅਦਾਲਤ ਦੇ ਵਿੱਚੋਂ। ਉਹ ਕੁੜੀਆਂ ਨੇ ਇਹ ਕਿਹਾ ਵੀ ਅਸੀਂ ਇਸ ਕਰਕੇ ਨਹੀਂ ਕੋਰਟ ਵਿੱਚ ਗਈਆਂ ਵੀ ਸਾਨੂੰ ਜ਼ਮੀਨ ਦੀ ਭੁੱਖ ਹੈ, ਇਹ ਇਸ ਕਰਕੇ ਗਈਆਂ ਵੀ ਇਹ ਬੇਇਨਸਾਫੀ ਸਾਡਾ ਪਿਓ ਕਰਕੇ ਮਰਿਆ। ਸੋ ਮੈਂ ਪੁੱਛਦਾ ਹਾਂ ਵੀ ਉਸ ਮਾਪੇ ਨੇ ਸਵਰਗ ਵਿੱਚ ਕਿੱਦਾਂ ਜਾਣਾ ਜਿਹੜਾ ਜੀਂਦੇ ਜੀ ਕਾਣੀ ਵੰਡ ਕਰਕੇ ਗਿਆ, ਆਪਣੀ ਔਲਾਦ ਮੁੰਡੇ ਤੇ ਕੁੜੀ ਦਾ ਫਰਕ ਕਰਕੇ ਗਿਆ ਜਾਂ ਗਈ ਹੈ। ਉਹਨੇ ਸਵਰਗ ਵਿੱਚ ਕਿੱਦਾਂ ਜਾਣਾ? ਓਏ ਉਹਦੀ ਅਰਦਾਸ ਆਪਾਂ ਕਰਦੇ ਵੀ ਆਤਮਾ ਨੂੰ ਸ਼ਾਂਤੀ ਮਿਲੇ, ਕਿੱਦਾਂ ਮਿਲਣੀ ਜਦੋਂ ਬੇਇਨਸਾਫੀ ਤੁਹਾਡੇ ਸਾਹਮਣੇ ਅੱਖਾਂ ਦੇ ਹੋਈ ਹੈ? ਸੋ ਮੈਂ ਸਮਝਾਂਗਾ ਵੀ ਕੁੜੀ ਜੰਮਣ ਨੂੰ ਪੱਥਰ ਜੰਮ ਪਿਆ ਕਹਿਣ ਦੇ ਵਿੱਚ ਔਰਤਾਂ ਦਾ ਵੀ ਹੱਥ ਹੈ। ਇਹ ਮਤਲਬ ਮੁਹੰਮਦ ਸਦੀਕ ਦੀ ਇੰਟਰਵਿਊ ਨਾ, 6 ਕੁੜੀਆਂ ਜੰਮੀਆਂ, ਔਨ the record ਪਈ ਹੈ। ਕਹਿੰਦਾ ਵੀ ਜਦੋਂ ਬੇਟੀ ਜੰਮਦੀ ਸੀ, ਸਾਡੀਆਂ ਰਿਸ਼ਤੇਦਾਰ ਔਰਤਾਂ ਸਾਡੇ ਘਰ ਦੇ ਵਿੱਚ ਕਹਿੰਦੀਆਂ ਹੁੰਦੀਆਂ ਸੀ ਪੱਥਰ ਇੱਕ ਹੋਰ ਜੰਮ ਪਿਆ।
ਓਏ ਹੋਏ ਹੋਏ ਹੋਏ।
ਔਰਤਾਂ। ਸੋ ਮੈਂ ਕਹਾਂਗਾ ਵੀ ਆਪਾਂ ਇਹ ਠੀਕ ਆ ਵੀ ਢੋਲ ਢਮੱਕੇ ਦੇ ਨਾਲ ਦੱਸਦੇ ਆ ਵੀ ਕਮਾਲ ਦੇ ਲੋਕ ਐ, ਆ ਵਿਤਕਰਾ ਸਾਡੇ ਨਾਲ ਕੈਨੇਡਾ ਚ ਆ ਕੇ ਹੋ ਗਿਆ ਜੀ। ਆਪ ਵਿਤਕਰੇਬਾਜ਼ ਸਭ ਤੋਂ ਵੱਡੇ ਆ ਆਪ ਘਰਾਂ ਦੇ ਵਿੱਚ, ਘਰਾਂ ਤੋਂ ਸ਼ੁਰੂ ਹੁੰਦਾ, ਸਿਰਾਂ ਦੇ ਵਿੱਚੋਂ। ਸੋ ਵਿਅਕਤੀ ਦਾ ਸਵਰਗ ਜਾਂ ਨਰਕ ਉਹਦੇ ਸਿਰ ਦੇ ਅੰਦਰ ਤੋਂ ਸ਼ੁਰੂ ਹੋਣਾ, ਦੇਸ਼ ਬਦਲਣ ਨਾਲ ਨਹੀਂ ਫਰਕ ਪੈਣਾ ਕੋਈ ਵੀ। ਇਹ ਗੱਲਾਂ ਦੱਸ ਰਹੀਆਂ ਨੇ।
ਬਿਲਕੁਲ ਬਿਲਕੁਲ ਜੀ ਜੌਹਲ ਸਾਹਿਬ, ਤੁਸੀਂ ਬਹੁਤ ਖੂਬ ਗੱਲਾਂ ਬਾਤਾਂ ਕੀਤੀਆਂ ਨੇ ਇਸ ਚੀਜ਼ ਦੇ ਵਿੱਚ। ਤੇ ਆਓ ਫਿਰ ਹੁਣ ਕੁਝ ਚੰਦ ਕਮੈਂਟ ਨੇ ਆਪਾਂ ਫਟਾਫਟ ਸਾਡੇ ਲੋਕਲ ਜੋ ਸਿੱਖ ਹੈਰੀਟੇਜ ਮੰਥ ਹੈ। ਜੌਹਲ ਸਾਹਿਬ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ, ਕੱਲ ਬਹੁਤ ਸੋਹਣਾ ਸਮਾਗਮ, ਸੰਗਤਾਂ ਨੇ ਗੁਰਦੁਆਰੇ ਦਾ ਆਨੰਦ ਮਾਣਿਆ ਜੀ, ਅਰਦਾਸਾਂ ਹੋਈਆਂ ਜੀ, ਬਹੁਤ ਖੂਬ ਪ੍ਰਬੰਧਕਾਂ ਨੇ, ਖਾਸ ਕਰਕੇ ਮੈਂ ਤਾਂ ਚਲੋ ਡਿਕਸੀ ਗੁਰਦੁਆਰਾ ਘਰ ਘਰ ਗਿਆ ਸੀ ਤੇ ਰੌਣਕਾਂ, ਰਸ਼ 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 ਸੀ ਜੀ। ਬਟ ਚਲੋ ਜਿੱਥੇ ਤੁਸੀਂ ਖੁਸ਼ੀਆਂ ਵੀ ਮਨਾਈਆਂ ਨੇ, ਉੱਥੇ ਸਾਡੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਵੀ ਸਿੱਖ ਹੈਰੀਟੇਜ ਨੂੰ ਰੈਕਗਨਾਈਜ਼ ਕੀਤਾ ਗਿਆ ਜੀ।
ਹਾਂ ਬਿਲਕੁਲ ਅਰਸ਼, ਅਸੀਂ ਕੋਸ਼ਿਸ਼ ਦੇਖੋ ਮੈਂ ਸਮਝਾਂਗਾ ਜੀ ਵੀ ਇੱਕ ਅੱਡਰੀ ਪਛਾਣ ਜਿਹੜੀ ਸਾਡੀ ਸਿੱਖੀ ਦੀ ਹੈ, ਖਾਲਸੇ ਦੀ ਹੈ, ਵੀ ਜ਼ਰੂਰ ਉਹਦੇ ਬਾਰੇ ਹੋਰ ਕੌਮਾਂ ਨੂੰ ਪਤਾ ਲੱਗਣਾ ਚਾਹੀਦਾ।
ਕਰੈਕਟ। ਹੂੰ
ਸੋ ਜਿੱਥੇ ਹੋਰਨਾਂ ਕੌਮਾਂ ਬਾਰੇ ਸਾਨੂੰ ਪਤਾ ਲੱਗਣਾ ਚਾਹੀਦਾ ਤੇ ਸਾਨੂੰ ਵੀ ਓਪਰਚੁਨਿਟੀ ਮਿਲੇ, ਤੇ ਫਿਰ ਸਾਡੀ ਕੌਮ ਬਾਰੇ ਵੀ ਹੋਰ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਤੇ ਇਹ ਜਿਹੜਾ ਪਤਾ ਲਾਉਣ ਦਾ ਕੰਮ ਹੈ, ਇਹ ਜਿੰਨਾ ਅਸੀਂ ਬਚਪਨ ਤੋਂ ਛੋਟੀ ਉਮਰ 'ਚ ਸ਼ੁਰੂ ਕਰ ਲਾਂਗੇ, ਓਨਾ ਜਿਹੜਾ ਜੀ ਵੀ ਇਹਨੂੰ ਕਰਨਾ ਆਸਾਨ ਆ।
ਹੂੰ ਜੀ।
ਜਿਸ ਕਰਕੇ ਕੈਨੇਡਾ ਦੇ ਵਿੱਚ ਆਪਣੇ ਕੋਲ ਓਪਰਚੁਨਿਟੀ ਆ ਸਿੱਖ ਹੈਰੀਟੇਜ ਮੰਥ ਦੀ, ਜਿੱਥੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਜਿਹੜਾ ਜੀ ਵੀ ਸਾਡੀ ਲੈਂਗੁਏਜ ਹੈ, ਪੰਜਾਬੀ ਹੈ ਭਾਸ਼ਾ, ਇਹਦੇ ਨਾਲ ਸਾਡਾ ਜਿਹੜਾ ਇਹ ਖੇਡ ਕਲਾਵਾਂ ਹੈਗੀਆਂ, ਭਾਵੇਂ ਇਹ ਕਬੱਡੀ ਹੈ ਤੇ ਭੰਗੜਾ ਆ, ਵੀ ਇਹ ਮੁਫਤ ਜਿਹੜੀ ਇਹਦੀ ਐਜੂਕੇਸ਼ਨ ਆ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਾਲੋਂ ਨਾਲ ਇੱਥੋਂ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਮਿਲਣੀ ਚਾਹੀਦੀ, ਉਹ ਮਿਲ ਵੀ ਰਹੀ ਆ। ਬਰੈਂਪਟਨ ਵਾਰਡ 9-10 ਦੇ ਵਿੱਚ ਸਾਰੇ ਜਿਹੜੇ ਸੈਕੰਡਰੀ ਸਕੂਲ ਆ, ਮਿਡਲ ਸਕੂਲ ਵੀ ਆ, ਅਸੀਂ ਇਸ ਸਾਰੀ ਐਫਰਟ ਦੇ ਵਿੱਚ ਸ਼ਾਮਲ ਕੀਤੇ ਹੋਏ ਆ। ਇਹਦੇ ਨਾਲ ਹੀ ਫਿਰ ਹੁਣ ਆਹ ਜਿਹੜਾ ਸਿੱਖ ਹੈਰੀਟੇਜ ਮੰਥ ਆ, ਇਹਦੇ ਵਿੱਚ ਸਪੈਸ਼ਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸਿੱਖ ਬਾਰੇ, ਖਾਲਸੇ ਬਾਰੇ, ਸਿੱਖ ਰਿਲੀਜਨ ਬਾਰੇ, ਕਲਚਰ ਬਾਰੇ, ਵਿਰਾਸਤ, ਹੈਰੀਟੇਜ ਬਾਰੇ ਇਹ ਹੋਰਨਾਂ ਕੌਮਾਂ ਨੂੰ ਵੀ ਪਤਾ ਲੱਗੇ, ਤੇ ਉਹਦੇ ਵਿੱਚ ਸਕੂਲਾਂ ਨੂੰ ਇਨਵੋਲਵ ਕੀਤਾ ਗਿਆ ਤੇ ਸਕੂਲਾਂ ਦੇ ਵਿੱਚ ਵੱਖ-ਵੱਖ ਜਿਹੜੇ ਆ ਜੀ ਵੀ ਇਵੈਂਟਸ ਵੀ ਲਗਾਤਾਰਤਾ ਦੇ ਨਾਲ ਹੋਏ ਆ। ਲਾਸਟ ਵੀਕ ਟਰੀ ਲਾਈਨ ਜਿਹੜਾ ਸਾਡਾ ਪਬਲਿਕ ਸਕੂਲ ਆ ਉੱਥੇ ਵੀ, ਤੇ ਹੋਰ ਕਾਫੀ ਸਾਰੇ ਸਕੂਲਾਂ 'ਚ ਇਸ ਤਰ੍ਹਾਂ ਦੇ ਇਵੈਂਟਸ ਜਿਹੜੇ ਉਹ ਔਨਗੋਇੰਗ ਆ। ਸੋ ਕਿਸੇ ਪੇਰੈਂਟ ਦੀ, ਕਿਸੇ ਸਟੂਡੈਂਟ ਦੀ ਕੋਈ ਇਹਦੇ ਬਾਰੇ ਫੀਡਬੈਕ ਹੋਵੇ ਵੀ ਅਸੀਂ ਇਸ ਤਰੀਕੇ ਦੇ ਨਾਲ ਹੋਰ ਵੱਧ ਜਿਹੜਾ ਜੀ ਸਿੱਖ ਹੈਰੀਟੇਜ ਮਨਾਉਣ ਦੇ ਵਿੱਚ ਕੋਈ ਆਈਡੀਆ ਹੈ, ਤੇ ਜ਼ਰੂਰ ਆਪਣੇ ਸਕੂਲ ਦੇ ਪ੍ਰਿੰਸੀਪਲ ਨਾਲ, ਟੀਚਰ ਨਾਲ ਸਾਂਝਾ ਕੀਤਾ ਜਾ ਸਕਦਾ, ਮੇਰੇ ਨਾਲ ਸਾਂਝਾ ਕੀਤਾ ਜਾ ਸਕਦਾ। ਤੇ ਕੋਸ਼ਿਸ਼ ਹੈ ਜੀ ਇੱਕ ਵੀ ਅਸੀਂ ਇਹ ਸਿੱਖ ਹੈਰੀਟੇਜ ਮੰਥ ਦੇ ਦੌਰਾਨ ਵੱਧ ਤੋਂ ਵੱਧ ਸਿੱਖ ਰਿਲੀਜਨ ਨੂੰ, ਵੱਧ ਤੋਂ ਵੱਧ ਸਾਡਾ ਜੋ ਸਿੱਖ ਕਲਚਰ ਹੈ, ਸਾਡਾ ਜੋ ਸਿੱਖ ਹੈਰੀਟੇਜ ਆ, ਉਸ ਨੂੰ ਅਸੀਂ ਸੈਲੀਬ੍ਰੇਟ ਕਰ ਸਕੀਏ ਤੇ ਉਸ ਨੂੰ ਹੋਰ ਕੌਮਾਂ ਨੂੰ ਜਿੰਨਾ ਵੱਧ ਤੋਂ ਵੱਧ ਇਹਦੇ ਬਾਰੇ ਦੱਸ ਸਕੀਏ ਜੀ।
ਔਰ ਜੌਹਲ ਸਾਹਿਬ, ਤੁਸੀਂ ਜੋ ਮੁਹਿੰਮ ਸ਼ੁਰੂ ਕੀਤੀ ਹੈ ਜੀ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਸਮੋਕਿੰਗ ਐਂਡ ਵੇਪਿੰਗ, ਖਾਸ ਕਰਕੇ ਆਪਣੇ 9 ਅਤੇ 10 ਵਾਰਡ ਦੇ ਵਿੱਚ ਜੋ ਤੁਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ ਡਿਟੈਕਟਰਸ ਲਗਾ ਦਿੱਤੇ ਨੇ ਜੀ। ਐਂਡ ਹੁਣ ਅਸੀਂ ਇਹ ਵੀ ਬੇਨਤੀ ਕਰਨਾ ਚਾਹਾਂਗੇ ਕਿ ਅੰਦਰ ਤਾਂ ਆਪਾਂ ਸਫਾਈ ਕਰ ਰਹੇ ਹਾਂ, ਪਰ ਬਾਹਰ ਵੀ ਉਨੀ ਸਫਾਈ ਹੋਣੀ ਚਾਹੀਦੀ ਹੈ ਜੀ।
ਯੈਸ, ਕਿਉਂਕਿ ਸਾਨੂੰ ਇਹ ਪਤਾ ਲੱਗਦਾ ਜੀ ਚਲੋ ਬੱਚੇ ਤਾਂ ਬੱਚੇ ਹਨਾ, ਵੀ ਆਪਾਂ ਬੱਚਿਆਂ ਨੂੰ ਰੋਕ ਰਹੇ ਹਾਂ ਵੀ ਉਹ ਗਲਤ ਕੰਮ ਨਾ ਕਰਨ, ਪਰ ਬੱਚਿਆਂ ਦੇ ਸਭ ਤੋਂ ਵੱਡੇ ਰੋਲ ਮਾਡਲ ਆ ਜਿਹੜੇ ਉਹਨਾਂ ਦੇ ਟੀਚਰ ਤੇ ਉਹਨਾਂ ਦੇ ਪੇਰੈਂਟਸ, ਘਰ ਦੇ ਵਿੱਚ ਗ੍ਰੈਂਡ ਪੇਰੈਂਟਸ ਉਹੀ ਹੁੰਦੇ ਆ ਜੀ।
ਹੂੰ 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 ਹੂੰ
ਬਹੁਤ ਜਾਣੀ ਅਫਸੋਸ ਨਾਲ ਕਈ ਵਾਰੀ ਕਹਿਣਾ ਪੈਂਦਾ ਵੀ ਸਕੂਲਾਂ ਦੇ ਆਲੇ ਦੁਆਲੇ ਟ੍ਰੈਫਿਕ ਦਾ ਜਮਘਟਾ ਅੱਧਾ ਅੱਧਾ ਘੰਟਾ ਜਦੋਂ ਛੁੱਟੀ ਤੋਂ ਪਹਿਲਾਂ ਆ ਕੇ ਪੇਰੈਂਟਸ ਗੱਡੀਆਂ ਦੇ ਵਿੱਚ ਵੇਟ ਕਰਦੇ ਆ ਜਾਂ ਕਰਦੀਆਂ, ਉੱਥੇ ਜਾਣੀ ਕਿ ਅਸੀਂ ਕਈ ਵਾਰੀ ਟ੍ਰੈਫਿਕ ਦੀ ਵਾਇਓਲੇਸ਼ਨ ਸ਼ਰੇਆਮ ਦੇਖਦੇ ਹਾਂ, ਗਲਤ ਪਾਰਕਿੰਗ ਵੀ, ਚਲੋ ਫਿਰ ਬਹਾਨੇ ਤਾਂ ਆਪਣੇ ਕੋਲ ਹਰ ਗਲਤ ਕੰਮ ਕਰਨ ਦੇ ਹੁੰਦੇ ਹੀ ਆ ਨਾ।
ਕਰੈਕਟ ਕਰੈਕਟ ਕਰੈਕਟ। ਹੂੰ ਹੂੰ
ਆ ਜਾਣੀ ਹੁਣ ਪਿਛਲੇ 4 ਦਿਨਾਂ ਦੇ ਵਿੱਚ ਬਰੈਂਪਟਨ ਤੇ ਕੈਲੇਡਨ ਦੇ ਵਿੱਚ 3 ਗੱਡੀਆਂ ਸੜਕ ਤੋਂ ਲੈ ਕੇ ਤੇਜ਼ ਰਫ਼ਤਾਰੀ 'ਚ ਪਲਟ ਚੁੱਕੀਆਂ ਤੇ ਤਬਾਹ ਹੋ ਚੁੱਕੀਆਂ ਜੀ।
Yes.
ਉਹਦੇ ਵਿੱਚ ਹੁਣ ਇਹ ਆ ਵੀ ਜਾਣੀ ਇੱਕ ਮੁੰਡੇ ਦੀ ਕੈਲੇਡਨ ਦੇ ਵਿੱਚ ਤੇ ਡੈਥ ਹੀ ਹੋ ਗਈ ਆ ਮੌਕੇ ਤੇ, 2 ਜਣੇ ਉੱਥੋਂ ਹਸਪੀਟਲ ਦੇ ਵਿੱਚ ਆ ਤੇ 2-3 ਜਣੇ ਬਰੈਂਪਟਨ ਦੇ ਵਿੱਚੋਂ ਜੀ।
ਡੈਥ ਹੀ ਹੋ ਗਈ, ਬਿਲਕੁਲ ਬਿਲਕੁਲ ਜੀ। ਹੂੰ ਹੂੰ ਤੇ
ਸੋ ਇਹ ਅੱਧੀ ਦਰਜਨ ਮੈਂ ਸਮਝਾਂਗਾ ਵੀ ਚਲੋ ਆਪਾਂ ਕਸੂਰ ਸਾਰੀ ਦੁਨੀਆ ਦੇ ਵਿੱਚ ਸੜਕਾਂ ਦਾ ਵੀ ਕੱਢਦੇ ਹਾਂ, ਮੋੜਾਂ ਦਾ ਵੀ ਕੱਢਦੇ ਹਾਂ, ਦਰਖਤਾਂ ਦਾ ਵੀ ਕੱਢਦੇ ਹਾਂ, ਖੰਭਿਆਂ ਦਾ ਵੀ ਕੱਢਦੇ ਹਾਂ ਤੇ ਮੌਸਮਾਂ ਦਾ ਵੀ ਕੱਢਦੇ ਹਾਂ ਤੇ ਦੇਸ਼ਾਂ ਦਾ ਤੇ ਕੱਢਦੇ ਹੀ ਹਾਂ, ਆਪਣਾ ਨਹੀਂ ਜਾਣੀ ਕੱਢਦੇ ਕੋਈ ਵੀ।
ਹੂੰ ਕਰੈਕਟ।
ਪਰ ਮੈਨੂੰ ਲੱਗਦਾ ਵੀ ਜੇ ਕਿਸੇ ਡਰਾਈਵਰ ਦੀ ਸਮਝ ਕਾਇਮ ਕਰਦੀ ਆ, ਕੰਮ ਕਰਦੀ ਆ ਨਾ, ਮੌਸਮ ਭਾਵੇਂ ਜਿੰਨਾ ਵੀ ਹੈ,
ਮੌਸਮ ਭਾਵੇਂ ਬਹੁਤ ਖਰਾਬ ਹੈ, ਸੜਕ ਜਿਹੜੀ ਉਹ ਹੋਣ ਦੀ ਬਜਾਏ ਭਾਵੇਂ ਕੱਚਾ ਹੀ ਰਾਹ ਆ, ਪਰ ਜੇ ਡਰਾਈਵਰ ਦੀ ਅਕਲ ਕਾਇਮ ਆ ਤੇ ਉੱਥੋਂ ਸੇਫਲੀ ਗੱਡੀ ਕੱਢੀ ਜ਼ਰੂਰ ਜਾ ਸਕਦੀ ਹੈ।
ਕਰੈਕਟ।
ਮੈਂ ਸਾਰੀ ਦੁਨੀਆ ਤੇ ਅਸੀਂ ਗੱਡੀ ਚਲਾਈ ਆ, ਅਸੀਂ ਆਪਣੀ ਜ਼ਿੰਦਗੀ ਵੀ ਕੁਝ ਹੰਢਾਈ ਆ, ਉਹਦੇ ਬੇਸ ਤੇ ਵੀ ਕਹਿ ਸਕਦੇ ਹਾਂ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਆਪਾਂ ਦੁਨੀਆ ਦੇ ਨੁਕਸ ਕੱਢਣ ਤੋਂ ਪਹਿਲਾਂ ਜੇ ਆਪਣਾ ਸਿਰ ਠੀਕ ਕਰ ਲਈਏ ਨਾ, ਤਾਂ ਸੰਸਾਰ ਠੀਕ ਹੀ ਠੀਕ ਆ। ਸੰਸਾਰ ਦੇ ਵਿੱਚ ਨੁਕਸ ਕੱਢ ਕੇ ਨਹੀਂ ਕਦੀ ਕੋਈ ਜਿੱਤ ਕੇ ਇਸ ਸੰਸਾਰ ਦੇ ਵਿੱਚੋਂ ਜਾ ਸਕਿਆ ਵੀ ਮੈਂ ਸਾਰੇ ਸੰਸਾਰ ਦੇ ਨੁਕਸ ਕੱਢ ਕੇ ਸਫਲ ਹੋ ਗਿਆ, ਸਫਲ ਹੋ ਗਈ ਹਾਂ ਤੇ ਹੁਣ ਮੈਂ ਚੱਲੀ ਆ।
Correct, correct, ਕਰੈਕਟ.
ਸੰਸਾਰ ਦੇ ਵਿੱਚ ਨੁਕਸ ਸਦਾ ਰਹੇ, ਸਦੀਆਂ ਪਹਿਲਾਂ ਬਾਣੀ ਪੜ੍ਹ ਲਈਏ, ਇਹ ਗਾਂਹ ਸਾਡੇ ਤੋਂ ਬਾਅਦ ਵੀ ਰਹਿ ਜਾਣੇ ਆ।
ਬਿਲਕੁਲ।
ਮੈਨੂੰ ਲੱਗਦਾ ਹੈ ਵੀ ਬਾਣੀ ਦੇ ਅਨੁਸਾਰ ਜੇ ਅਸੀਂ ਆਪਣਾ ਜੀਵਨ ਸਫਲਾ, ਮਤਲਬ ਆਪਣੇ ਨੁਕਸ ਹੀ ਕੱਢ ਲਈਏ, ਇੰਨਾ ਹੀ ਬਹੁਤ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਸੋ ਇਹ ਜਿਹੜਾ ਇਹ ਗੱਡੀ ਦੀ ਟੱਕਰ ਤੋਂ ਬਾਅਦ ਅਸੀਂ ਸੰਸਾਰ ਦਾ ਨੁਕਸ ਕੱਢਦੇ ਆ ਨਾ, ਮੌਸਮ ਦਾ ਕੱਢਦੇ ਆ, ਦਰਖਤ ਦਾ ਕੱਢਦੇ ਆ, ਪਰ ਉਹ ਤੋਂ ਪਹਿਲਾਂ ਥੋੜ੍ਹਾ ਜਿਹਾ ਅਸੀਂ ਅੰਦਰ ਝਾਤੀ ਮਾਰੀਏ ਵੀ ਇਹ ਇੱਕ ਖਬਰ ਨਾ ਬਣ ਜਾਇਆ ਕਰੇ ਹਰ ਵਾਰ ਵੀ ਗੱਡੀ ਪਲਟ ਗਈ, ਬੰਦੇ ਮਰ ਗਏ। ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਅੰਦਰ ਦੇਖੀਏ ਵੀ ਜੇ ਡਰਾਈਵਰ ਦੀ ਅਕਲ ਕਾਇਮ ਹੈ ਤੇ ਜ਼ਰੂਰ ਬਚਿਆ ਜਾ ਸਕਦਾ।
ਜੀ।
ਸੋ ਉਸ ਲਿਹਾਜ਼ ਨਾਲ ਅਰਸ਼ ਆਪਾਂ ਨੂੰ ਜ਼ਰੂਰ ਇਹਨਾਂ ਗੱਲਾਂ ਦੇ ਵੱਲ ਖਿਆਲ ਰੱਖਣ ਦੀ ਲੋੜ ਹੈਗੀ ਆ।
ਕਰੈਕਟ।
ਸੋ ਮੈਂ ਸਮਝਾਂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਸਾਵਧਾਨੀਆਂ ਜੇ ਆਪਾਂ ਵਰਤਾਂਗੇ ਤੇ ਕੋਈ ਐਸੀ ਗੱਲ ਨਹੀਂ ਹੈ। ਜ਼ਿੰਦਗੀ ਕੈਨੇਡਾ ਵਰਗੇ ਦੇਸ਼ ਦੇ ਵਿੱਚ ਸਾਡੇ ਹੱਥੋਂ ਨਿਕਲਦੀ ਜਾਵੇ, ਲੀਹ ਤੇ ਲੱਥੀ ਜਾਵੇ। ਅੱਜ ਵੀ ਨਾ ਇੱਕ ਸਰਵੇ ਆਇਆ ਤਾਜ਼ਾ ਤਾਜ਼ਾ ਅਰਸ਼, ਆਪਾਂ ਇੱਥੇ ਹੁਣ ਕੈਨੇਡਾ ਦੇ ਵਿੱਚ ਰਹਿੰਦੇ ਲੋਕਾਂ ਨੂੰ ਤਾਂ ਬਹੁਤ ਮੁਸ਼ਕਲਾਂ ਦਿਸਦੀਆਂ, ਪਰ ਇਹ ਮੁਸ਼ਕਲਾਂ ਧਰਤੀ ਦੇ ਹੋਰ ਹਿੱਸਿਆਂ ਤੇ ਕੈਨੇਡਾ ਨਾਲੋਂ ਵੱਡੀਆਂ ਹੀ ਐ। ਪਾਣੀ ਤੇ ਬਿਜਲੀ ਦੀ 24 ਘੰਟੇ ਸਪਲਾਈ ਹੈ ਬਰੈਂਪਟਨ ਦੇ ਵਿੱਚ। ਬਰੈਂਪਟਨ ਵਰਗੀਆਂ ਸੜਕਾਂ ਪੰਜਾਬ ਦੇ ਕਿਹੜੇ ਪਿੰਡ ਦੀਆਂ ਦੱਸਿਆ ਜਾ ਸਕਦਾ? ਯਾਨੀ ਕਿ ਹੋਰ ਇਹ ਵਿਕਰਾਲ ਜਿਹੜੀਆਂ ਸਮੱਸਿਆਵਾਂ ਨਿਤ ਦਿਨ ਦੀਆਂ ਹੋਰ ਦੁਨੀਆ ਦੇ ਕੋਨਾਂ 'ਚ ਜ਼ਿਆਦੀਆਂ ਵੱਡੀਆਂ ਹੀ ਆ। ਇਹ ਗੱਲ ਦੱਸਦਾ ਸਰਵੇ ਕਿ ਵੀ ਅੱਜ ਵੀ ਦੁਨੀਆ ਦੇ ਕਰੋੜਾਂ ਲੋਕ ਤਰਸਦੇ ਆ ਵੀ ਕੈਨੇਡਾ ਪੈਰ ਰੱਖਣ ਨੂੰ ਮੌਕਾ ਮਿਲ ਜੇ। ਨੁਕਸ ਤੇ ਚਲੋ ਇੱਥੇ ਆ ਕੇ ਜਦੋਂ ਚਾਹ ਪਾਣੀ ਪੀ ਲਿਆ, ਟੈਚੀ ਰੱਖ ਲਏ, ਫੇਰ ਆਪਾਂ ਨੂੰ ਦਿਸਣੇ, ਫੇਰ ਅਣਖਾਂ ਜਾਗਣ ਲੱਗ ਪੈਂਦੀਆਂ ਨਾ। ਇੱਥੇ ਜਹਾਜ਼ ਤੋਂ ਉਤਰਨ ਤੱਕ ਅਣਖ ਥੋੜ੍ਹਾ ਜਾਗਦੀ ਆ, ਫੇਰ ਬਹੁਤ ਜ਼ਰੂਰਤ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਜਦੋਂ ਪੈਰ ਪੂਰ ਲੱਗ ਜਾਣ। ਸੋ ਇਦਾਂ ਆ ਵੀ ਇਹ ਜਿਹੜਾ ਮੁਲਕ ਆ, ਨੁਕਸ ਭਾਵੇਂ ਇੱਥੇ ਆ ਕੇ ਦਿਸਦੇ ਆ, ਪਰ ਅਸਲ ਦੇ ਵਿੱਚ ਇੰਨਾ ਕੁ ਇਹ ਮੈਂ ਸਮਝਾਂਗਾ ਵੀ ਸਮਰੱਥ ਆ ਅਜੇ ਵੀ, ਵੀ ਕਰੋੜਾਂ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਵੀ ਪੈਰ ਪਾਉਣ ਦਾ ਮੌਕਾ ਮਿਲ ਜੇ।
ਜੀ। ਜੌਹਲ ਸਾਹਿਬ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਗੱਲਾਂ ਬਾਤਾਂ ਨੂੰ ਬਹੁਤ ਚੰਗਾ ਲੱਗਦਾ ਜੀ ਐਂਡ ਅਸੀਂ ਆਪਾਂ ਅਮਲ ਵੀ ਕਰੀਦਾ ਜੀ। ਸੋ ਤੁਸੀਂ ਟਾਈਮ ਕੱਢ ਕੇ ਆਉਂਦੇ ਹੋ ਜੀ, thank you so much for your time and ਮਿਲਦੇ ਹਾਂ ਜੀ ਬਹੁਤ ਜਲਦ।
Thank you ਜੀ, ਮਿਹਰਬਾਨੀ।
Thank you so much ਜੀ। ਇਹ ਸਨ ਸੀ ਵੀਰ ਸਤਪਾਲ ਸਿੰਘ ਜੌਹਲ। ਤੁਸੀਂ ਇਸ ਵੇਲੇ ਸੁਣ ਰਹੇ ਹੋ ਪ੍ਰੋਗਰਾਮ ਏਸ਼ੀਅਨ ਵਿਜ਼ਨ ਦੇ ਨਾਲ ਰੰਗਲਾ ਪੰਜਾਬ।
You're listening to CNN Toronto, Chawla News Network Toronto.